ਜਵਾਨ ਹੋ ਗਿਆ, ਜਿਹੜਾ ਜੰਮਿਆ ਸੀ ਵਾਰਸ ਪੰਜਾਬ ਦਾ, ਉਹ ਖਾਲਸਾ ਜਵਾਨ ਹੋ ਗਿਆ। ਝੰਡਾ ਲਾਲ ਕੇ ਨੇ ਦਿੱਲੀ ਗੇਟ ਲਾ ਦਿੱਤਾ, ਫੇਰ ਮਾਰ ਕਿੱਟ ਸਿੰਘਾਂ ਜਿਹੜਾ ਜੰਮੇ ਹੋ ਗਿਆ, ਜਿਹੜਾ ਜੰਮਿਆ ਸੀ ਵਾਰਸ ਪੰਜਾਬ ਦਾ, ਉਹ ਖਾਲਸਾ।
ਤੇ ਭਾਈ ਉਹ ਰੌਲਾ ਨਾ ਬੰਦ ਕਰੋ। ਚੰਦੂ ਦੇ ਲੜਕੀ ਉਹ ਰੌਲਾ ਨਾ ਪਾਉਣਗੇ। ਤੇ ਨਾ ਕਰ ਦਿੱਤੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦਿੱਲੀ ਦੀਆਂ ਸਿੱਖ ਸੰਗਤਾਂ ਦੇ ਕਹਿਣ ਤੇ। ਦਾਸ ਜੋਤਾ ਜੋਗੀ ਕੰਨੇ ਤੇ ਲੱਗਾ ਸੀ। ਉਹ ਆ ਕੇ ਕਹਿਣ ਲੱਗਾ, ਮਹਾਰਾਜ ਗੁਰੂ ਅਰਜਨ ਦੇਵ ਸ਼ਗਨ ਦੀ ਤੇ ਸ਼ਗਨ ਜਿਹੜਾ ਜ਼ਰੂਰ ਪੈਦਾ ਹੋ ਚੁੱਕੀ ਹੈ। ਭਾਈ ਨਾਰਾਇਣ ਦਾਸ ਕਹਿਣ ਲੱਗਾ, ਸੱਚੇ ਪਾਤਸ਼ਾਹ, ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਕਰਨਾ ਚਾਹੁੰਦਾ ਜੇ ਤੁਸੀਂ ਪ੍ਰਵਾਨ ਕਰੋ। ਤੇ ਭਾਈ ਨੇਤਾ ਜੀ ਦਾ ਸ਼ਗਨ ਜਿਹੜਾ ਹੈ, ਇਹ ਬੇਨਤੀ ਜਿਹੜੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪ੍ਰਵਾਨ ਕਰਨਾ ਕੀਤੀ ਹੈ।
ਇਹ ਗੁਰੂ ਕੀ ਵਡਾਲੀ ਜਨਮ ਸਥਾਨ ਤੋਂ ਚੱਲ ਕੇ ਬੀੜ ਬਾਬਾ ਬੁੱਢਾ ਸਾਹਿਬ ਤੱਕ ਤੇ ਆਇਆ ਹੈ ਤੇ ਉੱਥੋਂ ਵਾਪਸੀ ਫਿਰ ਗੁਰੂ ਕੀ ਵਡਾਲੀ ਪਹੁੰਚੇਗਾ। ਇਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਜਨਮ ਸਥਾਨ ਗੁਰੂ ਕੀ ਵਡਾਲੀ ਤੋਂ ਚੱਲ ਕੇ ਬੀੜ ਬਾਬਾ ਬੁੱਢਾ ਸਾਹਿਬ ਤੱਕ ਆਇਆ ਹੈ।
ਤੇ ਕਿਹੜੇ ਪਿੰਡ ਤੋਂ ਕੱਢਿਆ ਗਿਆ ਹੈ?
ਪਿੰਡ ਗੁਰੂ ਕੀ ਵਡਾਲੀ ਤੋਂ ਕੱਢਿਆ ਗਿਆ ਜੀ। ਹੋਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਉੱਥੋਂ ਨਗਰ ਕੀਰਤਨ ਪਿੰਡ ਗੁਰੂ ਕੀ ਵਡਾਲੀ ਤੋਂ ਅਸੀਂ ਲੈ ਕੇ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਜਾਂਦੇ, ਬਾਬਾ ਬੁੱਢਾ ਜੀ ਤੋਂ ਵਾਪਸੀ ਝਬਾਲ ਰੋਡ, ਪ੍ਰਤਾਪਪੁਰ, ਥਾਂਦਾ, ਖਾਪੜਖੇੜੀ, ਗੁਰੂ ਕੀ ਵਡਾਲੀ ਸਮਾਪਤੀ ਹੁੰਦਾ ਜੀ, ਛੇਵੇਂ ਪਾਤਸ਼ਾਹ ਦੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਇਸ ਸਥਾਨ ਤੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।